ਸਤਿ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਜਿਹੜਾ ਬਲੌਗ ਹੈਗਾ ਉਹ ਹੈਗਾ ਮੰਮੀ ਨੇ ਤੇ ਇਹਨਾਂ ਨੇ ਰਲ ਕੇ ਜੂਸ ਬਣਾਇਆ ਸੀਗਾ ਘਰੇ ਜਿਹੜੇ ਵੀ ਫਰੂਟ ਇਹਨਾਂ ਦੇ ਖਾਣ ਵਾਸਤੇ ਲਿਆਂਦੇ ਸੀ ਇਹਨਾਂ ਨੇ ਉਹਦਾ ਕੱਢ ਲਿਆ ਜੂਸ ਉਹਦੇ ਰਿਲੇਟਡ ਹੈਗਾ। ਚਲੋ ਦੇਖਦੇ ਹਾਂ ਕਿ ਅੱਜ ਦੇ ਇਸ ਬਲੌਗ ਵਿੱਚ ਕੀ ਹੈ। ਜੇ ਤੁਹਾਨੂੰ ਸਾਡਾ ਬਲੌਗ ਪਸੰਦ ਆ ਰਹੇ ਨੇ ਅਮ, ਤੁਸੀਂ ਪਲੀਜ਼ ਸਬਸਕ੍ਰਾਈਬ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। Thank you so much and ਵਧੀਆ ਵਧੀਆ ਸਾਨੂੰ ਕਮੈਂਟ ਵੀ ਜ਼ਰੂਰ ਕਰਿਓ। Thank you ਜੀ।
ਸੁੱਖ ਲੱਭ ਲਿਆ ਵਾ। ਤੇ ਅਸੀਂ ਕਿਹਾ ਵੀ ਚੱਲ ਆਪਾਂ ਨਾਨੀ ਦੋਧੀ ਉਵੇਂ ਤਾਂ ਕੋਈ ਖਾਂਦਾ ਨਹੀਂ ਤੇ ਚੱਲ ਐਂ ਤੇ ਆਪਾਂ ਖਾ ਹੀ ਲਵਾਂਗੇ।
ਪਰ ਆਹੋ ਇਹ ਤਾਂ ਠੀਕ ਆ ਮੰਮੀ ਪਰ ਮੇਰੀ ਗੱਲ ਸੁਣੋ ਓਦਾਂ ਫਰੂਟ ਖਾਣਾ ਚੰਗਾ ਹੁੰਦਾ ਜੂਸ 'ਚ ਤਾਂ ਜ਼ਿਆਦਾ ਹੋ ਜੂ ਤੇ ਇਹ ਤਾਂ ਮੈਂ ਤੁਹਾਡੇ ਰੋਜ਼ ਦੇ ਖਾਣ ਵਾਸਤੇ ਲਿਆਂਦੇ ਆ।
ਤੇ ਕੋਈ ਨਹੀਂ ਅਸੀਂ ਹੁਣ ਇੱਕ ਦਿਨ ਫਿਰ ਸਾਡੇ ਕਿਹੜਾ ਦੰਦ ਹੈਗੇ ਆ। ਹਾਂ ਪ੍ਰਭ ਦੀਆਂ ਉਂਝ ਜਾੜਾਂ ਦੁਖਦੀਆਂ ਪ੍ਰਭ ਕਹਿੰਦੀ ਸੀ ਮੇਥੋਂ ਵੀ ਨਹੀਂ ਸੇਬ ਖਾਧਾ ਜਾਂਦਾ। ਨਾਨੀ ਤੁਸੀਂ ਐਂ ਜੂਸ ਕੱਢ ਲਓ।
ਤੇ ਪ੍ਰਭ?
ਫੇਰ ਅਸੀਂ ਜੂਸ ਕੱਢਣ ਲੱਗ ਗਈਆਂ ਅਸੀਂ ਕਿਹਾ ਵੀ ਚੱਲ ਅਸੀਂ ਐਂ ਹੀ ਚੱਲਾਂਗੇ।
ਹਾਏ। ਵਾਗਰੂ ਵੇ ਪੁੱਤ ਤੈਨੂੰ ਆਉਂਦਾ ਸੀ ਇਹ ਚਲਾਉਣਾ?
ਹਾਂਜੀ ਮਾਸੀ ਹੋਣਾਂ ਨੇ ਸਿਖਾ ਕੇ ਭੇਜਿਆ ਸਾਨੂੰ ਇੰਨੇ ਵੀ ਕਮਲੇ ਨਹੀਂ ਆ।
ਆਹੋ।
ਅਸ ਮੈਂ ਥੋੜੀ ਕਿਹਾ ਵੀ ਤੁਸੀਂ ਕਮਲੇ ਆ ਤੁਹਾਡੀਆਂ ਮਾਸੀਆਂ ਨੇ ਤਾਂ ਬਹੁਤ
ਤੇ ਅਸੀਂ ਕਿਹੜਾ ਛੋਟੇ ਛੋਟੇ ਰਹਿ ਗਏ ਆ। ਹੁਣ ਅਸੀਂ ਛੋਟੇ ਛੋਟੇ ਲੱਗਦਾ ਕਿ ਅਸੀਂ ਛੋਟੇ ਆ।
ਤੁਹਾਨੂੰ
ਨਹੀਂ ਮੈਂ ਤਾਂ ਨਹੀਂ ਕਹਿੰਦੀ ਤੁਸੀਂ ਛੋਟੇ ਛੋਟੇ ਆ ਪਰ ਪੁੱਤ ਇਹ ਇਹ ਤਾਂ ਮੈਂ ਤੁਹਾਡੇ ਖਾਣ ਵਾਸਤੇ ਲਿਆਂਦੇ ਸੀ ਡੇਲੀ ਦੇ ਖਾਣ ਵਾਸਤੇ।
ਇਹ ਤਾਂ ਕਰਨਾ ਮੇਰੀ ਜਾਨ ਦੁਖਦੀ ਆ ਮੈਂ ਤੋਂ
ਤੇ ਕੋਈ ਨਹੀਂ ਡੇਲੀ ਵੀ ਅਸੀਂ ਸਾਥੋਂ ਨਹੀਂ ਡੇਲੀ ਖਾਧੇ ਗਏ ਤੇ ਅਸੀਂ ਕਿਹਾ ਅਸੀਂ ਹੁਣ ਜੂਸ ਬਣਾ ਕੇ ਖਾ ਲੈਂਦੇ ਆ। ਆ ਚੱਕ ਕੇ ਪਾ ਆਵੇ।
ਲੈ ਦੱਸ ਪੁੱਤ ਏਦਾਂ ਥੋੜੀ ਗੱਲ ਚ
ਐ ਨਾ ਤੂੰ ਇਹ ਨਿੱਕੀਆਂ ਨਿੱਕੀਆਂ ਜਵਾਕੜੀਆਂ ਸਮਝ।
ਮੰਮੀ ਮੇਰੇ ਵਾਸਤੇ ਤਾਂ ਨਿੱਕੀਆਂ ਨਿੱਕੀਆਂ ਭੋਰਾ ਭੋਰਾ ਸੀ ਜਦੋਂ ਦੀਆਂ ਮੈਂ ਛੱਡ ਕੇ ਆਈ ਮੇਰੇ ਵਾਸਤੇ ਤਾਂ ਨਿੱਕੀਆਂ ਹੀ।
ਤੇ ਕੋਈ ਨਹੀਂ ਅਸੀਂ ਹੁਣ ਵਾਧੂ ਕੰਮ ਸਿਖਾਏ ਆ ਹੁਣ ਇੰਨਾ ਹੀ ਕੰਮ ਕਰ ਲੈਂਦੇ ਹੁੰਦੇ ਆ ਸਾਰਾ ਕੁਝ। ਹਾਂ ਜੇ ਤੂੰ ਪੀਣਾ ਤਾਂ ਤੂੰ ਦੱਸ ਵੀ ਜੂਸ ਤੈਨੂੰ ਚਾਹੀਦਾ।
ਲੈ ਦੱਸ। ਨਹੀਂ ਮੈਨੂੰ ਨਹੀਂ ਚਾਹੀਦਾ ਤੁਸੀਂ ਪੀਓ ਤੁਸੀਂ ਖਾਓ।
ਆਹੋ।
ਮੈਂ ਤਾਂ ਬਸ
ਹੈ?
ਤੇ ਮੇਰੀ ਗੱਲ ਸੁਣੋ ਤੇ ਜੇ ਇਹ ਜੂਸ ਨਾ ਪੀਤਾ ਗਿਆ ਤੁਸੀਂ ਤਾਂ ਮਿਕਸ ਬਣਾ ਲਿਆ ਔਰੰਜ ਦਾ ਐਪਲ ਦਾ ਅਨਾਨਾਸ ਦਾ ਤੇ ਜੇ ਨਾ ਤੇ
ਪੀ ਲੈਂਦੇ ਆ।
ਪੀ ਲੈਨੇ ਜਦੋਂ ਅੱਗੇ ਨਹੀਂ ਵੀ ਖਾਂਦੀਆਂ ਅਸੀਂ ਵੀ ਸਾਰਾ ਕੁਝ ਮਿਕਸ ਕਰਕੇ ਬਣਾ ਦੇ ਦਿੰਦੇ ਆ ਤੇ ਪੀ ਲੈਂਦੀਆਂ ਵਾ।
ਪਰ
ਹਾਂਜੀ।
ਹਾਂ।
ਪ੍ਰਭ ਤੂੰ ਸਾਨੂੰ ਕੀ ਪਤਾ ਕਿਵੇਂ ਦਾ ਟੇਸਟ ਹੋਊਗਾ ਇਹਦਾ।
ਆ ਦੂਸਰਾ ਦੇ ਦੋ ਹੁਣ।
ਤੇ ਕੋਈ ਨਹੀਂ ਟੇਸਟ ਵਧੀਆ ਵਾ।
ਦੂਸਰਾ ਇਹ ਤਾਂ ਭਰ ਗਿਆ। ਦੂਸਰਾ ਦੋ ਹੁਣ।
ਸਾਨੂੰ ਜੇ ਕੋਈ ਗਲਾਸ ਗਲੂਸ ਹੋਰ ਹੈਗਾ ਸਾਨੂੰ ਦੇ ਦਿਓ। ਸਾਡਾ ਇਹ ਤਾਂ ਭਰ ਗਿਆ ਵਾ।
ਪੁੱਤ ਵਾਗਰੂ ਦੱਸ ਕੌਣ ਪੀਊਗਾ ਇੰਨਾ ਜੂਸ ਤੁਸੀਂ ਤਾਂ ਸਾਰੇ ਫਰੂਟ ਇੱਕੋ ਦਿਨ ਹੀ ਵਿਖਾਤੇ।
ਅਸੀਂ ਤਿੰਨ ਨਾਨੀ ਦੋ ਧੀਆਂ ਜਗਦੀਪ ਆ ਜਾਊਗਾ ਇੱਥੇ ਕੋਈ ਹੋਰ ਆ ਜਾਊਗਾ ਚੱਲ ਪਿਆ ਦਾਂਗੇ ਅਸੀਂ। ਨਹੀਂ ਤੂੰ ਪੀਣਾ ਤਾਂ ਨਾ ਪੀਵੀਂ।
ਤੇ ਲੈ ਮੰਮੀ ਆਪਾਂ ਲੋਕਾਂ ਨੂੰ ਪਿਆਉਣ ਵਾਸਤੇ ਥੋੜੀ ਜੂਸ ਰੱਖਿਆ।
ਜੱਗ ਫੜਾ।
ਜੱਗ। ਹੈਂ ਫਿਰ ਬਣ ਗਿਆ ਤੁਹਾਡਾ ਜੂਸ।
ਹਾਂਜੀ ਬੜਾ ਸਵਾਦ ਬਣਾ।
ਹਾਂਜੀ ਬਹੁਤ ਸਵਾਦ।
ਸੱਚੀ ਕਿੰਨੀਆਂ ਚੀਜ਼ਾਂ ਮਿਕਸ ਕੀਤੀਆਂ ਸੀਗੀਆਂ?
ਐਪਲ ਅਨਾਨਾਸ
ਤਿੰਨ ਚੀਜ਼ਾਂ ਵਧੀਆ।
ਤੇ ਔਰੇਂਜ
ਤੇ ਔਰੇਂਜ ਸੰਤਰੇ।
ਤੇ ਹੋਰ ਕੁਛ ਕੀ ਪਾਇਆ ਮਿੱਠਾ ਮੁੱਠਾ ਪਾ ਕੇ ਪੀਤਾ ਕਿ ਨਹੀਂ?
ਨਾ ਨਾ ਮਿੱਠਾ ਮੁੱਠਾ ਨਹੀਂ ਤੇ ਮਿੱਠਾ ਐਪਲ ਦਾ ਨਹੀਂ ਹੋਣਾ ਸੀਗਾ।
ਨਹੀਂ
ਹਾਏ ਰੱਬਾ ਤੇ ਦੱਸੋ ਹੁਣ ਆ ਤਾਂ ਤੁਹਾਡਾ ਇੰਨਾ ਹੀ ਨਹੀਂ ਜੂਸ ਬਣਿਆ ਤੇ ਫਰੂਟ ਤੁਹਾਡੇ ਦੋ ਚਾਰ ਦਿਨ ਕੰਮ ਆ ਜਾਂਦੇ ਸੀ। ਚੱਲ ਕੋਈ ਨਾ।
ਤੇ ਉਹ ਇੱਕੇ ਦਿਨ ਢਿੱਡ 'ਚ ਚਲਾ ਜੇ ਫਰੂਟ ਅਸੀਂ ਐਵੇਂ ਚੱਬਦੇ ਰਹਿਣਾ ਸੀ ਘੜੀ ਘੜੀ ਚੱਬਦੇ ਰਹਿੰਦੇ ਅਸੀਂ।
ਮੰਮੀ ਤੂੰ ਇਹਨਾਂ ਨੂੰ ਵੀ ਨਿੱਕੀਆਂ ਨਿੱਕੀਆਂ ਨੂੰ ਹੀ ਕੰਮ ਸਿਖਾਈ ਜਾਂਦੀ ਆ।
ਤੇ ਜੇ ਨਿੱਕੀਆਂ ਚੰਡੀਆਂ ਹੋਣਗੀਆਂ ਤੇ ਕੰਮ ਗਾਂਹ ਕਰਨਗੀਆਂ ਜੇ ਤੁਹਾਨੂੰ ਚੰਡਿਆ ਸੀ ਤਾਂ ਤੁਸੀਂ ਗਾਂਹ ਇੱਥੋਂ ਤੱਕ ਪਹੁੰਚ ਗਏ ਤੇ ਜੇ ਇਹ ਨਾ ਚੰਡੀਆਂ ਤੇ ਇਹ ਕੀ ਕਰਨਗੀਆਂ?
ਪ੍ਰਭ ਤੂੰ ਨਾਨੀ ਦੀ ਗੱਲ ਨਾਲ ਸਹਿਮਤ ਆ ਕਿ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਕੰਮ ਸਿਖਾਉਣਾ ਚਾਹੀਦਾ?
ਤੇ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਜੇ ਕੰਮ ਸਿਖਾਈਏ ਤਾਂ ਬਾਹਰ ਜਾ ਕੇ ਕੰਮ ਆਉਂਦਾ ਹੀ ਆ।
ਕੰਮ ਨਹੀਂ
I agree
ਛੁੱਟੀਆਂ 'ਚ ਬੱਚੇ ਵਿਹਲੇ ਆ ਤੇ ਵਿਹਲਿਆਂ ਨੇ ਹੋਰ ਕਰਨਾ ਕੀ ਕੋਈ ਨਾ ਕੋਈ ਤਾਂ ਕੰਮ ਸਿਖਾਉਣਾ ਚਾਹੀਦਾ ਹੀ ਆ। ਨਹੀਂ ਤਾਂ ਉੱਥੇ ਫਿਰ ਫੋਨ ਨੂੰ ਚੰਬੜੇ ਰਹਿਣਗੇ।
ਹਾਂਜੀ
ਜਾ ਕੇ ਕਹਿਣਗੇ ਬਸ ਸਾਨੂੰ ਫੋਨ ਨੂੰ ਲਾ ਦਿਓ ਫੋਨ ਨੂੰ ਲਾ ਦਿਓ। ਅਸੀਂ ਫੋਨ ਵੇਖ ਲਈਏ ਅਸੀਂ ਆਹ ਵੇਖ ਲਈਏ ਅਸੀਂ ਉਹ ਵੇਖ ਲਈਏ।
ਲੈ ਦੱਸ।
ਸਾਡੀ ਆਹ ਗੇਮ ਰਹਿ ਗਈ ਸਾਡਾ ਆਹ ਸ਼ਾਟ ਰਹਿ ਗਿਆ ਸਾਡਾ ਆਹ ਰਹਿ ਗਿਆ। ਤੇ ਫਿਰ ਆਪਦੇ ਕੰਮ 'ਚ ਰੁੱਝੀਆਂ ਹੋਣਗੀਆਂ ਤੇ ਫਿਰ ਫੋਨ ਵੱਲੋਂ ਤਾਂ ਪਾਸੇ ਜਾਣਗੀਆਂ।
ਪੁੱਤ ਇਹ ਗੱਲ ਨਾਲ ਤਾਂ ਮੈਂ ਵੀ ਸਹਿਮਤ ਆ। ਤੁਹਾਡਾ ਗੁੱਗੂ ਮਾਮਾ ਵੀ ਕਹਿੰਦਾ ਹੁੰਦਾ ਕਹਿੰਦਾ ਹੁੰਦਾ ਨਿੱਕੇ ਨਿੱਕਿਆਂ ਨੂੰ ਇਹਨਾਂ ਨੂੰ ਕੰਮ ਤੇ ਲਾਓ। ਜਿੰਨਾ ਕੰਮ ਤੇ ਲਾਉਂਗੇ ਨਾ ਇੱਧਰ ਉੱਧਰ ਦੀਆਂ ਚੀਜ਼ਾਂ ਤੋਂ ਇਹ ਬਚੇ ਰਹਿਣਗੇ ਇਹਨਾਂ ਨੂੰ ਕੰਮ ਦਾ ਭੁੱਸ ਪਊਗਾ। ਪੁੱਤ ਸਾਨੂੰ ਨਾਨੀ ਨੇ ਨਾ ਬੜੀ ਛੋਟੀ ਉਮਰ 'ਚ ਕੰਮ ਤੇ ਲਾਤਾ ਸੀ ਬਹੁਤ ਛੋਟਿਆਂ ਛੋਟਿਆਂ ਨੂੰ।
ਅੱਡੇ ਅੱਡੇ
ਏਡੇ ਏਡਿਆਂ ਨੂੰ ਤਾਂ ਨਹੀਂ ਮੈਨੂੰ ਤਾਂ ਪੰਜਾਂ ਛੇਆਂ ਸਾਲਾਂ ਦੀ ਨੂੰ ਲਾਤਾ ਮੇਰੇ ਨਾਲ ਦੇਖੋ ਦੇਖੀ ਵੱਡੀ ਮਾਸੀ ਵੀ ਲੱਗ ਗਈ ਤੇ ਸਾਨੂੰ ਦੇਖੋ ਦੇਖੀ ਦੂਜੇ ਮਾਮੇ ਵੀ ਤੇ ਮਾਸੀ ਵੀ ਕਰਨ ਲੱਗ ਗਏ।
ਤੇ ਜੇ ਹੁਣ ਛੋਟੇ ਛੋਟੇ ਬੱਚੇ ਥੋੜਾ ਥੋੜਾ ਕੰਮ ਕਰਾਉਣ ਮਾਂ ਪਿਓ ਦੀ ਹੈਲਪ ਕਰਾਉਣ ਤੇ ਉਹਦੇ 'ਚ ਮਦਦ ਮਿਲਦੀ ਆ ਨਾ ਮਾਂ ਪਿਓ ਨੂੰ।
ਹੂੰ ਹੂੰ
ਨਾਲੇ ਬੱਚਿਆਂ ਨੂੰ ਕੰਮ ਕਰਨਾ ਆਉਂਦਾ ਨਾ।
ਹੂੰ
ਤੇ ਜੇ ਆਪਾਂ ਐਡੇ ਬੁੱਧ ਬਲੇਟ ਕਰਤੇ ਉਹਨਾਂ ਨੂੰ ਮੁੜ ਕੇ ਚਾਹ ਬਣਾਉਣੀ ਵੀ ਨਾ ਆਵੇ ਤੇ ਫੇਰ ਕੀ ਫਾਇਦਾ?
ਫਿਰ ਪੁੱਤ ਉਹੀ ਬੱਚੇ ਬਾਹਰ ਆ ਕੇ ਸਫ਼ਰ ਵੀ ਕਰਦੇ ਆ ਨਾ ਜਿਨ੍ਹਾਂ ਨੂੰ ਹੱਥੀਂ ਰੋਟੀ ਪਾਣੀ ਨਹੀਂ ਨਾ ਬਣਾਉਣਾ ਆਉਂਦਾ ਇਹਨਾਂ ਕੰਟਰੀਆਂ 'ਚ ਆ ਕੇ ਉਹ ਬੱਚੇ ਸਫ਼ਰ ਕਰਦੇ ਹੁਣ ਮੈਨੂੰ ਨਹੀਂ ਆਉਂਦਾ ਮੈਨੂੰ ਸਾਰਾ ਕੁਝ ਆਉਂਦਾ ਸੀ।
ਤੇ ਗਾਂ ਜਾ ਕੇ ਕੰਮ ਆਉਣਾ ਹੀ ਆ
ਮੈਂ ਇੱਥੇ ਟਿਫਨਾਂ ਦੀ ਕੰਮ ਵੀ ਕਰ ਲਿਆ ਸੀ। ਬਾਈ ਚਾਂਸ ਤੁਹਾਡੇ ਕੋਲ ਕੋਈ ਕੰਮ ਨਹੀਂ ਹੈਗਾ ਜੇ ਤੁਹਾਨੂੰ ਕੰਮ ਆਉਂਦਾ ਨਾ ਤੁਸੀਂ ਕੋਈ ਵੀ ਕੰਮ ਕਰ ਸਕਦੇ। ਸਾਨੂੰ ਨਾਨੀ ਨੇ ਹਰੇਕ ਗੁਣ ਦਿੱਤੇ ਹੋਏ ਆ।
ਵੇਖਿਆ ਡਕਾਰ ਆ ਗਿਆ ਨਾ ਪੀ ਕੇ।
ਹੂੰ ਬਹੁਤ ਟੇਸਟੀ ਬਣਿਆ।
ਲੈ ਵਧੀਆ ਬਣ ਗਿਆ ਤੁਹਾਡਾ ਜੂਸ। ਚੱਲ।
ਤੂੰ ਵੀ ਪੀ ਕੇ ਵੇਖਣਾ ਤੇ ਵੇਖ ਲੈ ਟੇਸਟ ਕਰ ਸਕਦੀ ਆ ਸਾਡੇ ਕੋਲੇ ਹੈਗਾ
ਨਾ ਮੇਰੇ ਤਾਂ ਨਹੀਂ ਪੀਂਦੇ।
ਟੇਸਟ ਟੇਸਟ
ਵਾਧੂ।
ਨਹੀਂ ਨਹੀਂ ਤੁਸੀਂ ਪੀਓ ਬਸ।
ਤੁਸੀਂ ਤਾਂ ਬੱਚੇ ਨੇ ਨਾ
ਹਾਂ ਨਹੀਂ ਨਹੀਂ।
ਅੱਜ ਦਾ ਵਲੌਗ ਇੰਨਾ ਹੀ ਸੀ ਮਿਲਦੇ ਆ ਨੈਕਸਟ ਵਲੌਗ 'ਚ ਬਾਅਦ ਵਿੱਚ ਵੇਖਦੇ ਆ ਤੇ ਲਾਈਕ ਸ਼ੇਅਰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ ਬਾਏ।